ਤੇ ਸਿੱਖਾਂ ਦੇ ਵਿੱਚ ਹੀ ਟ੍ਰੈਡੀਸ਼ਨ ਹੈਗੀ ਹੈ ਕਿ ਜਿਹੜੇ ਜਨਰਲ ਸੁਬੇਗ ਸਿੰਘ ਸੀ, ਜਦੋਂ ਉਹ ਵਾਰ ਕਰ ਰਹੇ ਸੀ ਇੰਡੀਅਨ ਗਵਰਨਮੈਂਟ ਦੇ ਖਿਲਾਫ ਅਕਾਲ ਤਖਤ ਸਾਹਿਬ ਤੋਂ, ਉਦੋਂ ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਹੈ ਕਿ ਸਭ ਤੋਂ ਚੰਗੀ ਤੇ ਸਰਵਉੱਚ ਮੌਤ ਕਿਹਨੂੰ ਤੁਸੀਂ ਮੰਨਦੇ ਹੋ? ਤਾਂ ਸੰਤ ਸੁਬੇਗ ਸਿੰਘ, ਇਹਨਾਂ ਨੇ, ਜਨਰਲ ਸੁਬੇਗ ਸਿੰਘ ਹੋਣਾਂ ਨੇ ਜਵਾਬ ਦਿੱਤਾ ਹੈ ਕਿ ਜਿਹੜੀ ਸਭ ਤੋਂ ਚੰਗੀ ਮੌਤ ਹੈ, ਉਹ ਮੌਤ ਹੈ ਜੇ ਕੋਈ ਬੰਦਾ ਆਪਦੇ ਧਰਮ ਲਈ ਸ਼ਹੀਦ ਹੁੰਦਾ ਹੈ। ਤੇ ਉਸ ਤੋਂ ਵੀ ਉੱਪਰਲੀ ਗੱਲ ਹੈ ਕਿ ਜਦੋਂ ਤੁਸੀਂ ਆਪਦੇ ਧਰਮ ਦੇ ਸਰਵਉੱਚ ਸਥਾਨ ਤੇ ਸ਼ਹਾਦਤ ਪ੍ਰਾਪਤ ਕਰਦੇ ਹੋ। ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ ਦਿੱਲੀ ਹਕੂਮਤ ਨਾਲ ਟੱਕਰ ਲੈਂਦਿਆਂ ਹੋਇਆਂ ਸ਼੍ਰੀ ਅਕਾਲ ਤਖਤ ਸਾਹਿਬ, ਜਿਹੜਾ ਸਿੱਖਾਂ ਦਾ ਸਭ ਤੋਂ ਸਰਵਉੱਚ ਜਗ੍ਹਾ ਹੈ, ਉੱਥੇ ਸ਼ਹਾਦਤ ਦਿੱਤੀ ਹੈ। ਤੇ ਹੁਣ ਮੈਂ ਪੰਜਾਬ ਗਵਰਨਮੈਂਟ ਕੋਲੇ ਪੁੱਛਣਾ ਚਾਹੁੰਦਾ ਹੈ ਕਿ ਤੁਹਾਡਾ ਕ੍ਰਾਈਟੇਰੀਆ ਕੀ ਹੈਗਾ? ਹਰਬੰਸ ਲਾਲ ਖੰਨਾ, ਜਿਹੜਾ ਬੀਜੇਪੀ ਦਾ ਐਮਐਲਏ ਸੀ ਅੰਮ੍ਰਿਤਸਰ ਦੇ ਵਿੱਚ, ਜਿਹਨੇ ਦਰਬਾਰ ਸਾਹਿਬ ਦਾ ਜਿਹੜਾ ਰੇਲਵੇ ਸਟੇਸ਼ਨ ਤੋਂ ਮਾਡਲ ਪਹਿਲੇ ਲਾਇਆ ਹੈ, ਫਿਰ ਉਹਨੂੰ ਤੋੜਿਆ ਹੈ, ਫਿਰ ਉੱਪਰ ਸਿਗਰਟ ਬੀੜੀ ਸੁੱਟ ਕੇ ਫਿਰ ਉਹਨੇ ਸਾਰਿਆਂ ਨੂੰ ਕਿਹਾ ਕਿ ਇਹ ਤੇ ਮੂਤ ਕਰੋ। ਤੇ ਉਹਦੀ ਯਾਦਗਾਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਰਕਾਰ ਨੇ ਬਣਾਈ ਹੈ, ਉਹਦਾ ਬੁੱਤ ਸ਼ਹਿਰ ਦੇ ਵਿੱਚ ਲੱਗਿਆ ਹੈ। ਐਵੇਂ ਹੀ ਜਿਹੜਾ ਆਰਐਸਐਸ ਵਾਲਾ ਹੈ, ਹੈੱਡ ਹੈ, ਇੱਕ ਆਰਐਸਐਸ ਵਾਲੇ ਦਾ ਬੁੱਤ ਪੰਜਾਬ ਦੀ ਧਰਤੀ ਤੇ ਮਾਧੋਪੁਰ ਚ ਲਾਇਆ ਹੈ। ਤੇ ਬੇਅੰਤ ਸਿੰਘ ਐਕਸ ਚੀਫ ਮਿਨਿਸਟਰ, ਜਿਹਨੂੰ ਬੁੱਚੜ ਬੇਅੰਤ ਸਿੰਘ ਕਹਿੰਦੇ ਸੀ, ਜਿਹਨੇ ਹਜ਼ਾਰਾਂ ਸਿੱਖਾਂ ਨੂੰ ਝੂਠੇ ਮੁਕਾਬਲੇ 'ਚ ਮਾਰਿਆ ਹੈ, ਉਹਦਾ ਬੁੱਤ ਇੱਥੇ ਵੇਖੋ ਚੰਡੀਗੜ੍ਹ 'ਚ ਲੱਗਿਆ ਪਿਆ ਹੈ, ਉਹਦਾ ਚੌਂਕ ਵੀ ਬਣਾਇਆ ਹੋਇਆ ਹੈ ਤੇ ਪੁਲਿਸ ਦੀ ਇੱਕ ਪਲਟਨ ਉਹਦੀ ਪ੍ਰੋਟੈਕਸ਼ਨ ਵੀ ਕਰ ਰਹੀ ਹੈ ਇਹਨਾਂ ਬੁੱਤਾਂ ਦੀ। ਜੇ ਹਿੰਦੁਸਤਾਨ ਦੇ ਵਿੱਚ ਰਾਜੀਵ ਗਾਂਧੀ ਜੀ ਨੇ ਕਿਹਾ ਸੀ ਕਿ जब बड़ा पेड़ गिरता है तो धरती हिलती है, ਤੋ ਜੇ ਉਹਦੇ ਨਾਂ ਤੇ ਸੜਕਾਂ ਬਣ ਸਕਦੀਆਂ ਨੇ, ਇੰਸਟੀਚਿਊਟ ਬਣ ਸਕਦੇ ਨੇ, ਉਹਦੇ ਨਾਂ ਤੇ ਪਾਲਿਸੀਜ਼ ਬਣ ਸਕਦੀਆਂ ਨੇ, ਇੰਦਰਾ ਗਾਂਧੀ ਜਿਹਨੂੰ ਸਿੱਖ ਬਹੁਤ ਮਾੜੀ ਨਜ਼ਰ ਨਾਲ ਦੇਖਦੇ ਨੇ, ਜਿਹਨੇ ਅਬਦਾਲੀ ਵਾਂਗੂ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਹੈ, ਉਹਦੇ ਨਾਂ ਤੇ ਪਾਲਿਸੀਜ਼ ਬਣ ਸਕਦੀਆਂ ਨੇ, ਉਹਦੀਆਂ ਫੋਟੋਆਂ ਲੱਗ ਸਕਦੀਆਂ ਨੇ। ਤੇ ਫਿਰ ਅਸੀਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੇ ਹਾਂ, ਤੂੰ ਕੌਣ ਹੋਣਾ ਸਾਨੂੰ ਸਿੱਖਾਂ ਨੂੰ ਰੋਕਣ ਵਾਲਾ ਹੈ? ਤੇ ਇਹ ਬੜਾ ਸਹੀ ਸਮਾਂ ਆ ਗਿਆ ਹੈ, ਕਿਉਂਕਿ ਭਗਵੰਤ ਮਾਨ ਇਹ ਸਾਰਾ ਕੁਝ ਤਾਂ ਕਰ ਰਿਹਾ ਹੈ ਕਿ ਜਿਹੜੀ ਡੈਮੋਕ੍ਰੇਸੀ ਹੁੰਦੀ ਹੈ, ਉਹਦੇ 'ਚ ਰਾਜਨੀਤਿਕ ਤਾਕਤ ਤੁਸੀਂ ਕਿਹਨੂੰ ਦਿੰਦੇ ਹੋ, ਉਸ ਬੰਦੇ ਨੇ ਸਟੇਟ ਔਰ ਦੇਸ਼ ਦੀ ਦਿਸ਼ਾ ਤੇ ਦਸ਼ਾ ਤੈਅ ਕਰਨੀ ਹੈ। ਤੇ ਸਿੱਖਾਂ ਨੇ ਸਿੰਸ 1947 ਤੋਂ ਬਾਅਦ ਕਦੇ ਰਾਜਨੀਤਿਕ ਤਾਕਤ ਸਾਡੇ ਹੱਥ ਆਈ ਨਹੀਂ ਹੈ। ਇਹੀ ਕਾਰਨ ਹੈ ਕਿ ਅੱਜ ਜਿਨ੍ਹਾਂ ਨੂੰ ਤੁਸੀਂ ਤਾਕਤ ਦਿੱਤੀ ਹੈ ਰਾਜਨੀਤਿਕ, ਉਹ ਸੰਤਾਂ ਦੀ ਫੋਟੋ ਲਾਉਣ ਦੇ ਵੀ ਫਰਮਾਨ ਜਾਰੀ ਕਰ ਰਹੇ ਨੇ, ਉਹ ਸੰਤਾਂ ਦੀ ਫੋਟੋ ਵੀ ਬੈਨ ਕਰ ਰਹੇ ਨੇ। ਤੇ ਇਹ ਸਿੱਖਾਂ ਨੂੰ ਹੁਣ ਬੜਾ ਕਰੂਸ਼ੀਅਲ ਮੋੜ ਹੈ, ਕਿਉਂਕਿ ਪਾਰਲੀਮੈਂਟ ਦੀ ਇਲੈਕਸ਼ਨ ਆ ਰਹੀ ਹੈ ਨੈਕਸਟ ਮੰਥ, ਸੋ ਸਿੱਖਾਂ ਨੂੰ ਇਹ ਡਿਸਾਈਡ ਕਰਨਾ ਪਏਗਾ ਭਾਈ, ਜਿਹੜੀ ਰਾਜਨੀਤਿਕ ਤਾਕਤ ਹੈ, ਦਿੱਲੀ ਦੇ ਦਲਾਲਾਂ ਨੂੰ, ਐਂਟੀ ਸਿੱਖ ਲੋਕਾਂ ਨੂੰ ਨਾ ਦਿਓ। ਜੇ ਤੁਸੀਂ ਦਿਓਗੇ, ਤੁਹਾਡੀ ਤਾਕਤ ਲੈ ਕੇ ਬੇਅੰਤ ਸਿੰਘ ਨੇ ਜਿਵੇਂ ਤੁਸੀਂ ਵੋਟਾਂ ਪਾ ਕੇ ਉਹਨੂੰ ਚੀਫ ਮਿਨਿਸਟਰ ਚੁਣਿਆ ਹੈ, ਤੇ ਉਹਨੇ ਤੁਹਾਡੇ ਮੁੰਡਿਆਂ ਦਾ ਕਤਲ ਕੀਤੇ ਨੇ, ਐਨੇ ਝੂਠੇ ਪੁਲਿਸ ਮੁਕਾਬਲੇ ਕੀਤੇ ਨੇ। ਐਵੇਂ ਹੀ ਭਗਵੰਤ ਸਿੰਘ ਮਾਨ ਤੁਹਾਡੀਆਂ ਵੋਟਾਂ ਨਾਲ ਚੀਫ ਮਿਨਿਸਟਰ ਬਣਿਆ ਹੈ ਤੇ ਅੱਜ ਤੁਹਾਡੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਖਿਲਾਫ ਫਰਮਾਨ ਕਰ ਰਿਹਾ ਹੈ, ਤੇ ਸਿੱਖ ਵਰਲਡ ਨੂੰ ਇਸ ਗੱਲ ਦੇ ਖਿਲਾਫ ਖੜੇ ਹੋਣਾ ਚਾਹੀਦਾ ਹੈ।